ਸਤਿ ਸ਼੍ਰੀ ਅਕਾਲ ਜੀ, leading punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲੇ ਦੇ ਵਿੱਚ ਖੜ੍ਹੇ ਹਾਂ ਤੇ ਗੈਸਟ ਫੈਕਲਟੀ ਵੱਲੋਂ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਧਰਨਾ ਲਾਇਆ ਹੋਇਆ। ਧਰਨਾ ਕਿਉਂ ਲਾਇਆ, ਇਹਦਾ ਕੀ ਪਰਪਸ ਹੈ ਤੇ ਕੀ ਮੰਗਾਂ ਨੇ, ਸਾਡੇ ਨਾਲ ਗੈਸਟ ਫੈਕਲਟੀ ਦੇ ਮੈਂਬਰ ਹੈਗੇ ਆ, ਇਹਨਾਂ ਤੋਂ ਪੁੱਛਦੇ ਆ ਆਪਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਤੁਸੀਂ ਦੱਸੋ, ਇਹ ਜਿਹੜਾ ਧਰਨਾ ਹੈ ਇਹਦਾ ਕੀ ਪਰਪਸ ਹੈ ਤੇ ਤੁਹਾਡੀਆਂ ਕੀ ਕੀ ਮੰਗਾਂ ਨੇ?
ਦੇਖੋ ਜੀ, ਅਸੀਂ ਪੰਜਾਬੀ ਯੂਨੀਵਰਸਿਟੀ ਦੇ ਕਨਸਟੀਟਿਊਐਂਟ ਕਾਲਜ ਤੇ ਨੇਬਰਹੁੱਡ ਕੈਂਪਸ ਦੇ ਵਿੱਚ ਕੰਮ ਕਰ ਰਹੇ ਗੈਸਟ ਫੈਕਲਟੀ ਆ।
ਜੀ।
ਅਸੀਂ ਪਿਛਲੇ ਲੰਮੇ ਸਮੇਂ ਤੋਂ ਆਪਦੀਆਂ ਸੇਵਾਵਾਂ ਜਿਹੜੀਆਂ ਬਹੁਤ ਨਿਗੂਣੀਆਂ ਤਨਖਾਹਾਂ ਤੇ ਦੇ ਰਹੇ ਹਾਂ।
ਜੀ।
ਅਸੀਂ ਯੂਨੀਵਰਸਿਟੀ ਵੱਲੋਂ ਬਕਾਇਦਾ ਐਡ ਕੱਢ ਕੇ ਯੂਜੀਸੀ ਦੀਆਂ ਸ਼ਰਤਾਂ ਨੂੰ ਪੂਰਾ ਕਰਦੇ ਹੋਏ ਇੰਟਰਵਿਊ ਕਰਕੇ ਰੱਖੇ ਹੋਏ ਪ੍ਰੋਫੈਸਰ ਆ, ਪਰ ਸਾਨੂੰ ਬਹੁਤ ਨਿਗੂਣੀਆਂ ਤਨਖਾਹਾਂ ਦਿੱਤੀਆਂ ਜਾ ਰਹੀਆਂ ਸੀ।
ਜੀ।
ਪਰ ਪਿਛਲੇ ਵਾਰ ਕੀ ਹੋਇਆ ਕਿ ਪਿਛਲੇ ਪੰਜ ਸਾਲਾਂ ਤੋਂ ਜਿਹੜਾ ਲਗਾਤਾਰ ਆ ਸਾਡਾ ਇਹ ਵਾਧਾ ਕੀਤਾ ਜਾ ਰਿਹਾ ਸੀ ਹਰੇਕ ਸਾਲ ਸੈਸ਼ਨ ਦੇ ਵਿੱਚ।
ਜੀ।
ਇਸ ਵਾਰ ਯੂਨੀਵਰਸਿਟੀ ਵੱਲੋਂ ਜੋ ਵੀਸੀ ਪੰਜਾਬ ਸਰਕਾਰ ਨੇ ਥਾਪਿਆ ਹੋਇਆ ਕੇ ਕੇ ਯਾਦਵ, ਜਿਹੜਾ ਕਿ ਇੱਕ ਆਈਏਐਸ ਅਧਿਕਾਰੀ ਆ, ਉਹਨਾਂ ਵੱਲੋਂ ਇੱਕ ਨਵਾਂ ਫਰਮਾਨ ਜਾਰੀ ਕਰ ਦਿੱਤਾ ਗਿਆ, ਤਾਨਾਸ਼ਾਹੀ ਫਰਮਾਨ, ਕਿ ਯੂਨੀਵਰਸਿਟੀ ਵਿੱਚ ਕੰਮ ਕਰਦੇ ਤੇ ਇਹਦੇ ਕਾਲਜਾਂ 'ਚ ਪੜ੍ਹਾਉਂਦੇ ਗੈਸਟ ਫੈਕਲਟੀ ਨੂੰ ਵਾਧਾ ਨਹੀਂ ਦਿੱਤਾ ਜਾਊਗਾ, ਬਲਕਿ ਦੁਬਾਰਾ ਤੋਂ ਇੰਟਰਵਿਊ ਕੀਤੀ ਜਾਊਗੀ, ਜਿਹੜਾ ਕਿ ਯੂਨੀਵਰਸਿਟੀ ਦੇ ਸਿੰਡੀਕੇਟ 'ਚ ਪਾਸ ਹੋਏ ਫੈਸਲੇ ਦੀ ਤੇ ਵੱਖ-ਵੱਖ ਸਮੇਂ ਤੇ ਕੋਰਟ ਵੱਲੋਂ ਦਿੱਤੇ ਗਏ ਫੈਸਲਿਆਂ ਦੀ ਸ਼ਰੇਆਮ ਉਲੰਘਣਾ, ਇਹ ਤਾਨਾਸ਼ਾਹੀ ਫਰਮਾਨ ਆ। ਇਸ ਫਰਮਾਨ ਨੂੰ ਰੱਦ ਕਰਾਉਣ ਦੇ ਲਈ ਤੇ ਉਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਡੀ ਜਿਹੜਾ ਸੇਵਾਵਾਂ ਉਹਦੇ 'ਚ ਵਾਧਾ ਲੈਣ ਦੇ ਲਈ ਧਰਨਾ ਲਗਾਇਆ ਗਿਆ। ਪਿਛਲੇ ਚੌਵੀ ਦਿਨਾਂ ਤੋਂ ਸਾਡਾ ਇਹ ਧਰਨਾ ਚੱਲ ਰਿਹਾ। ਦੋ ਤਿੰਨ ਵਾਰ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਆ, ਡੀਨ ਅਕੈਡਮਿਕਸ ਇੱਥੋਂ ਦੇ ਉਹਨਾਂ ਨਾਲ ਗੱਲ ਹੋਈ ਆ, ਵੀਸੀ ਨਾਲ ਦੋ ਮੀਟਿੰਗਾਂ ਹੋਈਆਂ ਨੇ, ਪਰ ਵੀਸੀ ਆ ਜਿਹੜਾ ਉਹ ਬਹੁਤ ਤਾਨਾਸ਼ਾਹੀ ਵਾਲਾ ਰਵੱਈਆ ਅਪਣਾਇਆ ਹੋਇਆ ਉਹਨਾਂ ਨੇ। ਉਹਨਾਂ ਨੇ ਸਾਡੇ ਵਫਦ ਨੂੰ ਇੱਥੋਂ ਤੱਕ ਕਿਹਾ ਕਿ ਜੇ ਤੁਹਾਡੇ ਨਾ ਜਾਣ ਕਾਰਨ ਇਹ ਕਾਲਜਾਂ ਦੇ ਵਿੱਚ ਦਾਖਲੇ ਨਹੀਂ ਹੁੰਦੇ, ਕਾਲਜ ਬੰਦ ਹੁੰਦੇ ਨੇ, ਹੋ ਜਾਣ, ਇੱਥੇ ਬਥੇਰੇ ਪ੍ਰਾਈਵੇਟ ਕਾਲਜ ਨੇ, ਬੱਚੇ ਜਿਹੜੇ ਪ੍ਰਾਈਵੇਟ ਕਾਲਜਾਂ 'ਚ ਪੜ੍ਹ ਸਕਦੇ ਹੋਣਗੇ ਉਹ ਪੜ੍ਹ ਲੈਣਗੇ, ਬਾਕੀ ਬੱਚੇ ਰਹਿ ਜਾਣਗੇ, ਮੈਨੂੰ ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ। ਵੀਸੀ ਦੇ ਇਸ ਤਾਨਾਸ਼ਾਹੀ ਰਵੱਈਏ ਦੇ ਖਿਲਾਫ ਚੌਵੀ ਦਿਨ ਸ਼ਾਂਤਮਈ ਵੇਟ ਕਰਨ ਤੋਂ ਬਾਅਦ ਆਖਰ ਸਾਨੂੰ ਅਗਲਾ ਅਗਰੈਸਿਵ ਸਟੈਪ ਚੱਕਣਾ ਪਿਆ। ਕੱਲ੍ਹ ਦੁਪਹਿਰ ਦੇ ਸਾਡੇ ਕੋਲ ਸਾਥੀ ਨੇ ਜਿਹੜੇ ਉਹ ਵੀਸੀ ਆਫਿਸ ਦੀ ਬਿਲਡਿੰਗ ਦੇ ਉੱਪਰ ਚੜ੍ਹੇ ਹੋਏ ਨੇ, ਪੂਰੀ ਰਾਤ ਵਰਦੇ ਮੀਂਹ ਦੇ ਵਿੱਚ ਉਸੇ ਤਰ੍ਹਾਂ ਉੱਪਰ ਬੈਠੇ ਰਹੇ ਨੇ ਤੀਸਰੀ ਮੰਜ਼ਿਲ ਦੇ ਵਿੱਚ, ਤੇ ਅੱਜ ਵੀ ਤੁਸੀਂ ਦੇਖਿਆ ਕਿ ਧੁੱਪ ਦੇ ਵਿੱਚ ਉੱਥੇ ਹੀ ਬੈਠੇ ਹੋਏ ਨੇ। ਜਿੰਨਾ ਚਿਰ ਇੱਥੋਂ ਦਾ ਪ੍ਰਸ਼ਾਸਨ ਇਹ ਤਾਨਾਸ਼ਾਹੀ ਫਰਮਾਨ ਵਾਪਸ ਲੈ ਕੇ ਸਾਡੀਆਂ ਪ੍ਰਵਾਨਗੀਆਂ ਜਾਰੀ ਨਹੀਂ ਕਰਦਾ, ਸਾਡੀਆਂ ਸੇਵਾਵਾਂ ਅਗਲੇ ਸਾਲ ਲਈ ਜਾਰੀ ਨਹੀਂ ਰੱਖਦਾ, ਇਹ ਧਰਨਾ ਉਸੇ ਤਰ੍ਹਾਂ ਜਾਰੀ ਰਹੂਗਾ। ਜੇ ਸਰਕਾਰ ਤੇ ਯੂਨੀਵਰਸਿਟੀ ਪ੍ਰਸ਼ਾਸਨ ਇਸੇ ਤਰ੍ਹਾਂ ਇਸ ਮਸਲੇ ਨੂੰ ਇਗਨੋਰ ਕਰਦੀ ਰਹੀ ਤਾਂ ਸੰਘਰਸ਼ ਆ ਜਿਹੜਾ ਸਾਡਾ ਹੋਰ ਵੀ ਤਿੱਖਾ ਰੂਪ ਅਖਤਿਆਰ ਕਰ ਸਕਦਾ, ਤੇ ਉਹਦੀ ਪੂਰੀ ਦੀ ਪੂਰੀ ਜ਼ਿੰਮੇਵਾਰੀ ਇੱਥੋਂ ਦੇ ਵੀਸੀ ਦੀ, ਇੱਥੋਂ ਦੇ ਸਿੱਖਿਆ ਮੰਤਰੀ ਦੀ, ਇੱਥੋਂ ਦੇ ਮੁੱਖ ਮੰਤਰੀ ਦੀ ਹੋਵੇਗੀ।
ਦੇਖੋ ਜੀ, ਜਿਹੜਾ ਸਾਡਾ ਧਰਨਾ ਹੈ ਉਹ ਸਾਡੀਆਂ ਜਾਇਜ਼ ਮੰਗਾਂ ਨੂੰ ਲੈ ਕੇ ਹੈ, ਕਿਉਂਕਿ ਅਸੀਂ ਸਾਰੇ ਪ੍ਰੋਫੈਸਰ ਸਾਹਿਬਾਨ ਯੂਜੀਸੀ, ਪੰਜਾਬ ਸਰਕਾਰ ਅਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਨਿਯਮਾਂ ਦੇ ਆਧਾਰ 'ਤੇ ਜਿਹੜੀ ਯੋਗਤਾਵਾਂ ਨੇ ਉਹ ਅਸੀਂ ਪੂਰੀਆਂ ਕਰਦੇ ਹਾਂ ਅਤੇ ਬਕਾਇਦਾ ਇੰਟਰਵਿਊ ਤਹਿਤ ਆਏ ਹਾਂ। ਅਤੇ ਮੈਂ ਇੱਕ ਗੱਲ ਕਹਿਣਾ ਚਾਹਾਂਗਾ, ਆਮ ਆਦਮੀ ਪਾਰਟੀ, ਕੇਜਰੀਵਾਲ ਸਾਹਿਬ, ਭਗਵੰਤ ਮਾਨ ਸਾਹਿਬ, ਅਤੇ ਉਹ ਇਸ ਕਰਕੇ ਸੱਤਾ ਦੇ ਵਿੱਚ ਆਏ ਸੀ ਕਿ ਅਸੀਂ ਪੰਜਾਬ ਦੇ ਵਿੱਚ ਸਿੱਖਿਆ ਅਤੇ ਸਿਹਤ ਦਾ ਵਿਕਾਸ ਕਰਾਂਗੇ।
ਕਿ ਸਾਡਾ ਜਿਹੜਾ ਹੈਗਾ ਹਰਾ ਪੈਨ ਹੈ, ਉਹ ਲੋਕਾਂ ਨੂੰ ਰੁਜ਼ਗਾਰ ਦੇਣ ਦੇ ਲਈ ਚੱਲੇਗਾ, ਪਰ ਹੋ ਦੇਖੋ ਉਲਟ ਰਿਹਾ ਹੈਗਾ। ਹੁਣ ਹੋ ਕੀ ਰਿਹਾ ਹੈਗਾ, ਅਸੀਂ ਕੱਚੀਆਂ ਨੌਕਰੀਆਂ ਲੱਗੀਆਂ ਕਾਲਜਾਂ ਦੇ ਵਿੱਚ, ਸਾਨੂੰ ਉੱਥੇ ਵੀ ਕੱਢਿਆ ਜਾ ਰਿਹਾ ਹੈ ਅਤੇ ਸੁਣਨ ਦੇ ਵਿੱਚ ਆ ਰਿਹਾ ਹੈਗਾ ਹੁਣ ਜਲਦੀ ਹੀ ਜਿਹੜੇ ਅੱਠ ਸਰਕਾਰੀ ਕਾਲਜ ਨੇ ਉਹਨਾਂ ਨੂੰ ਵੀ ਸੈਲਫ ਫਾਈਨੈਂਸ ਦੇ ਨਾਂ ਦੇ ਉੱਤੇ ਪ੍ਰਾਈਵੇਟ ਕੀਤਾ ਜਾ ਰਿਹਾ ਹੈਗਾ, ਜੋ ਕਿ ਪੰਜਾਬ ਦੇ ਲਈ, ਪੰਜਾਬ ਦੇ ਬੱਚਿਆਂ ਦੇ ਲਈ, ਉਹਨਾਂ ਦੇ ਮਾਪਿਆਂ ਦੇ ਲਈ ਬਹੁਤ ਜ਼ਿਆਦਾ ਖਤਰਨਾਕ ਹੈ। ਮੈਂ ਇਹ ਚਾਹਾਂਗਾ ਕਿ ਭਗਵੰਤ ਮਾਨ, ਕੇ ਕੇ ਯਾਦਵ ਜੋ ਇਸ ਤਰ੍ਹਾਂ ਦੇ ਇਹ ਫੈਸਲੇ ਕਰ ਰਹੇ ਨੇ, ਉਹ ਆਪਣੇ ਫੈਸਲਿਆਂ 'ਤੇ ਮੁੜ ਵਿਚਾਰ ਕਰਨ ਅਤੇ ਇਹ ਆਪਣੇ ਤਾਨਾਸ਼ਾਹੀ ਫੈਸਲੇ ਵਾਪਸ ਲੈਣ। ਧੰਨਵਾਦ।
ਹਾਂਜੀ ਵੀਰ ਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਮੈਂ ਇਹੀ ਕਹਿਣਾ ਚਾਹਾਂਗਾ ਕਿ ਪੰਜਾਬ ਸਰਕਾਰ ਨੂੰ ਕਿ ਜਿਹੜਾ ਇਹ ਉਹਨਾਂ ਨੇ ਤੁਗਲਕੀ ਫਰਮਾਨ ਜਾਰੀ ਕੀਤਾ, ਉਹਨੂੰ ਜਲਦੀ ਤੋਂ ਜਲਦੀ ਵਾਪਸ ਲਿਆ ਜਾਵੇ ਔਰ ਇਹ ਜਿਹੜੇ ਕੌਂਸਟੀਚੁਐਂਟ ਕਾਲਜਾਂ ਦੇ ਵਿੱਚ ਅਸਿਸਟੈਂਟ ਪ੍ਰੋਫੈਸਰ ਕੰਮ ਕਰਦੇ ਨੇ, ਉਹਨਾਂ ਨੂੰ ਉਹਨਾਂ ਦੀਆਂ ਸੇਵਾਵਾਂ 'ਤੇ ਮੁੜ ਵਾਪਸ ਭੇਜਿਆ ਜਾਵੇ, ਕਿਉਂਕਿ ਇਹਦੇ ਵਿੱਚ ਕਾਲਜਾਂ ਦੇ ਵਿੱਚ ਜਿਹੜੇ ਬੱਚੇ ਪੜ੍ਹਦੇ ਨੇ ਉਹਨਾਂ ਦਾ ਬਹੁਤ ਨੁਕਸਾਨ ਹੋ ਰਿਹਾ। ਸੈਸ਼ਨ ਸ਼ੁਰੂ ਹੋ ਚੁੱਕਿਆ ਔਰ ਸ਼ੁਰੂ ਹੋਏ ਨੂੰ ਪੰਦਰਾਂ ਦਿਨ ਹੋ ਚੁੱਕੇ ਨੇ। ਕਾਲਜਾਂ ਦੇ ਵਿੱਚ ਜਿਹੜੀ ਗੈਸਟ ਫੈਕਲਟੀ ਆ, ਉਹ ਕਾਲਜਾਂ ਦੀ ਗੈਸਟ ਫੈਕ ਜਿਹੜੀ ਪੂਰੀ ਫੈਕਲਟੀ ਦਾ ਸੈਵਨਟੀ ਫਾਈਵ ਪਰਸੈਂਟ ਨੇ ਅਤੇ ਉਹ ਇੱਥੇ ਧਰਨੇ 'ਤੇ ਬੈਠੇ ਹੋਏ ਨੇ। ਇਸ ਕਰਕੇ ਮਤਲਬ ਜਿਹੜੇ ਲੈਕਚਰ ਕਾਲਜਾਂ ਦੇ ਵਿੱਚ ਬਿਲਕੁਲ ਵੀ ਨਹੀਂ ਲੱਗ ਰਹੇ ਅਤੇ ਉਹਦੇ ਨਾਲ ਜਿਹੜਾ ਪੜ੍ਹਾਈ ਦਾ ਨੁਕਸਾਨ, ਬੱਚਿਆਂ ਦਾ ਨੁਕਸਾਨ ਉਹ ਹੋ ਰਿਹਾ ਹੈ। ਤੋ ਸਾਡੀ ਤਾਂ ਇਹੀ ਬੇਨਤੀ ਆ ਪੰਜਾਬ ਸਰਕਾਰ ਨੂੰ, ਯੂਨੀਵਰਸਿਟੀ ਅਥਾਰਟੀ ਨੂੰ ਕਿ ਇਹਨਾਂ ਪ੍ਰੋਫੈਸਰਾਂ ਨੂੰ ਪ੍ਰਵਾਨਗੀ ਦੇ ਕੇ ਇਹਨਾਂ ਦੀਆਂ ਸੇਵਾਵਾਂ ਨੂੰ ਮੁੜ ਜਾਰੀ ਕੀਤਾ ਜਾਵੇ ਅਤੇ ਇਹਨਾਂ ਨੂੰ ਵਾਪਸ ਇਹਨਾਂ ਦੀਆਂ ਸੇਵਾਵਾਂ 'ਤੇ ਭੇਜਿਆ ਜਾਵੇ। ਧੰਨਵਾਦ ਜੀ।
ਧੰਨਵਾਦ ਜੀ। ਤੇ ਇਹ ਸਾਡੇ ਨਾਲ ਗੈਸਟ ਫੈਕਲਟੀ ਦੇ ਮੈਂਬਰ ਸਨ ਜਿਹੜੇ ਵੱਖ-ਵੱਖ ਕਾਲਜਾਂ ਦੇ ਵਿੱਚ ਆਪਣੀ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ, ਤੇ ਕਿਵੇਂ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਇੱਕ ਵਾਈਸ ਚਾਂਸਲਰ ਵੱਲੋਂ ਤਾਨਾਸ਼ਾਹੀ ਫਰਮਾਨ ਜਿਹੜਾ ਹੈਗਾ ਉਹ ਜਾਰੀ ਕੀਤਾ ਕਿ ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਦੀਆਂ ਸੇਵਾਵਾਂ ਜਿਹੜੀਆਂ ਇਹਨਾਂ ਨੂੰ ਭੱਤਾ ਮਿਲਦਾ ਉਹਦੇ ਵਿੱਚ ਵਾਧਾ ਨਹੀਂ ਕੀਤਾ ਜਾਵੇਗਾ। ਸੋ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਬਣਦਾ। ਸਾਡੇ ਨਾਲ ਜੁੜੇ ਰਹੋ leading punjab ਦੇਖਣ ਲਈ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।